ਸਤਿ ਸ੍ਰੀ ਅਕਾਲ ਜੀ, ਮੈਂ ਮਲਕੀਤ ਸਿੰਘ ਦਿਓਲ। ਅੱਜ ਦੀ ਜਿਹੜੀ ਕਵਿਤਾ ਜੀ, ਇੱਕ NRI ਦੇ ਪਛਤਾਵੇ ਦੀ ਕਵਿਤਾ ਜੀ, ਧਿਆਨ ਨਾਲ ਸੁਣਿਓ। ਲਓ ਜੀ, ਕਹਿੰਦੇ ਸਾਨੂੰ ਪੱਟਿਆ ਹੋਰਾਂ ਨੇ ਤੇ ਅਸੀਂ ਪੱਟਿਆ ਹੋਰਾਂ ਨੂੰ। ਲਓ ਜੀ, ਸਾਨੂੰ ਸਾਡੀ ਰੀਸ ਦੀ ਘੜੀਸ ਮਾਰ ਗਈ, ਥਾਣੇ ਕੋਰਟ ਵੀਜ਼ਿਆਂ ਦੀ ਫੀਸ ਮਾਰ ਗਈ, ਉੱਤੋਂ ਕਿਸ਼ਤਾਂ ਦੇ ਜੱਬ ਦੀ ਤਰੀਕ ਮਾਰ ਗਈ। ਇਹ ਤਾਂ ਇਹ ਗੱਲ ਹੋ ਗਈ ਜਿਵੇਂ ਮੋਰ ਪੈ ਗਏ ਚੋਰਾਂ ਨੂੰ। ਸੋ ਸਾਨੂੰ ਪੱਟਿਆ ਹੋਰਾਂ ਨੇ ਤੇ ਅਸੀਂ ਪੱਟਿਆ ਹੋਰਾਂ ਨੂੰ। ਹੁਣ ਅਸੀਂ ਕਿਹੜਾ ਘੱਟ, ਪਾਉਂਦੇ ਫੇਕ ਪਿੱਕ ਝੱਟ, ਦਈਏ ਨਵੇਂ ਮੁੰਡੇ ਪੱਟ। ਉੱਥੇ ਛੱਡ ਸਰਦਾਰੀ, ਇੱਥੇ ਨਾਪੀ ਜਾਈਏ ਰੋੜਾਂ ਨੂੰ। ਸੋ ਸਾਨੂੰ ਪੱਟਿਆ ਹੋਰਾਂ ਨੇ ਤੇ ਅਸੀਂ ਪੱਟਿਆ ਹੋਰਾਂ ਨੂੰ। ਜਦੋਂ ਗੁਆਂਢੀ ਦੇ ਵਿਆਹ 'ਚ ਹੋਈ ਬੱਲੇ ਬੱਲੇ ਦੇਖੀ ਸੀ, ਅਸੀਂ ਨਾ ਜੇ ਕੀਤਾ ਸਾਡੀ ਹੋਣੀ ਬੜੀ ਹੇਠੀ ਸੀ। ਤਾਂਹੀਓ ਤਾਂ ਨਿਆਈਂ ਦੀ ਜ਼ਮੀਨ ਅਸੀਂ ਵੇਚੀ ਸੀ, ਉਦੋਂ ਲੱਖਾਂ ਵਿੱਚ ਵੇਚੀ, ਅੱਜ ਵਿਕਦੀ ਕਰੋੜਾਂ ਨੂੰ। ਸੋ ਸਾਨੂੰ ਪੱਟਿਆ ਹੋਰਾਂ ਨੇ ਤੇ ਅਸੀਂ ਪੱਟਿਆ ਹੋਰਾਂ ਨੂੰ। ਅਸੀਂ ਜਿਉਂਦੇ ਜੀ ਨਾਲ ਸੇਵਾ ਕੀਤੀ ਬੁੱਢੇ ਮਾਂ ਬਾਪ ਦੀ, ਫਿਰ ਬੜੇ ਸੀ ਪਖੰਡ ਕੀਤੇ ਜਦੋਂ ਢੇਰੀ ਹੋਈ ਰਾਖ ਦੀ। ਦਿਓਲ ਅੱਜ ਬੜਾ ਪਛਤਾਉਂਦੇ ਜਦੋਂ ਵਾਰੀ ਆਈ ਆਪ ਦੀ। ਹੁਣ ਯਾਦ ਕਰ ਰੋਈਏ, ਤੁਰ ਗਏ ਬਾਬੇ ਬੋਹੜਾਂ ਨੂੰ। ਸੋ ਸਾਨੂੰ ਪੱਟਿਆ ਹੋਰਾਂ ਨੇ ਤੇ ਅਸੀਂ ਪੱਟਿਆ ਹੋਰਾਂ ਨੂੰ। ਸਤਿ ਸ਼੍ਰੀ ਅਕਾਲ।